ਆਹ ਦੇਖੋ ਜੀ, ਅੱਜ ਸਾਡੇ ਆ ਜੱਟ ਭਾਈਚਾਰੇ ਦਾ ਅੱਜ ਇਕੱਠ ਸੀਗਾ, ਅੰਤਰਰਾਸ਼ਟਰੀ ਜੱਟ ਭਾਈਚਾਰਾ। ਆਹ ਦੇਖੋ ਅੱਜ ਸਾਡੇ ਜੱਟ ਭਾਈਚਾਰੇ ਦਾ ਇਕੱਠ ਦੇਖੋ, ਠਾਠਾਂ ਮਾਰਦਾ ਇਕੱਠ ਤੇ ਅੱਜ ਬਹੁਤ ਵੱਡਾ ਇਕੱਠ ਹੋਇਆ। ਬੜੀ ਖੁਸ਼ੀ ਹੋਈ ਮਨ ਨੂੰ ਅੱਜ ਵੀ ਅੱਜ ਪਹਿਲੀ ਵਾਰ ਜਿਹੜਾ ਸਾਡਾ ਅੰਤਰਰਾਸ਼ਟਰੀ ਸੰਮੇਲਨ ਸੀਗਾ ਜੱਟ ਭਾਈਚਾਰੇ ਦਾ, ਉਹ ਬਹੁਤ ਵਧੀਆ, ਚੰਗਾ, ਵਧੀਆ ਸੁਚਾਰੂ ਢੰਗ ਨਾਲ ਚੱਲਿਆ ਤੇ ਬਹੁਤ ਮੇਰੇ ਵੀਰਾਂ ਨੇ ਹੰਭਲਾ ਮਾਰਿਆ। ਤੇ ਚਲੋ ਕੋਈ ਗੱਲ ਨਹੀਂ, ਅੱਜ ਪਹਿਲਾ ਉਪਰਾਲਾ ਸੀਗਾ ਤੇ ਉਮੀਦ ਤੋਂ ਵੱਧ ਜਿਹੜਾ ਅੱਜ ਇਕੱਠ ਹੋਇਆ ਸਾਡਾ ਤੇ ਬੜੀ ਮਨ ਨੂੰ ਖੁਸ਼ੀ ਹੋਈ ਵੀ ਵਧੀਆ ਤਰੀਕੇ ਨਾਲ ਜਿਹੜਾ ਸੰਪੰਨ ਹੋਇਆ। ਤੇ ਗਾਂਹ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ, ਜੱਟ ਭਰਾਵਾਂ ਨੂੰ, ਕਿ ਇਕੱਠੇ ਹੋ, ਕੋਈ ਵੀ ਮੁੱਦਾ ਬਣਦਾ ਉਹਦੇ ਤੇ ਇਕੱਠੇ ਹੋ ਕੇ ਸਾਰੇ ਆਪਾਂ ਆਵਾਜ਼ ਚੱਕੀਏ, ਕਿਉਂਕਿ ਜੱਟ ਭਾਈਚਾਰੇ ਨਾਲ ਕਈ ਤਰ੍ਹਾਂ ਦੇ ਜਿਹੜੇ ਧੱਕੇ ਹੋ ਰਹੇ ਨੇ ਤੇ ਉਹ ਜਿਹੜੇ ਆਪਾਂ ਰਲ ਕੇ ਜਿਹੜਾ ਉਹਦਾ ਜਵਾਬ ਦਈਏ। ਇਸ ਕਰਕੇ ਸਾਰੇ ਵੀਰ ਪਾਰਟੀਬਾਜ਼ੀ ਛੱਡ ਕੇ ਤੇ ਜਿਹੜਾ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਆਪਾਂ ਕੰਮ ਕਰੀਏ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਆਪਣੀਆਂ ਬਹੁਤ ਤਰ੍ਹਾਂ ਦੀਆਂ ਧੜੇਬਾਜ਼ੀ ਵੀ ਹੋਊਗੀ ਜਾਂ ਪਾਰਟੀ ਵੀ ਹੋਊਗੀ, ਇਸ ਕਰਕੇ ਪਰ ਉਹ ਚੀਜ਼ਾਂ ਭੁਲਾ ਕੇ ਆਪਾਂ ਤੇ ਜਿਹੜਾ ਆਪਣੀ ਜੱਟ ਕੌਮ ਵਾਸਤੇ, ਜੱਟ ਸਿੱਖਾਂ ਵਾਸਤੇ ਜਿਹੜਾ ਕੰਮ ਕਰ ਸਕੀਏ। ਬਹੁਤ ਆਪਾਂ ਨੂੰ ਜਿਹੜਾ ਕੰਮ ਕਰਨ ਦੀ ਲੋੜ ਹੈ, ਹਜੇ ਤਾਂ ਸ਼ੁਰੂਆਤ ਹੈ। ਸਾਰਿਆਂ ਦਾ ਧੰਨਵਾਦ ਜਿੰਨੇ ਮੇਰੇ ਵੀਰ ਪਹੁੰਚੇ, thank you ਸਭ ਦਾ। ਧੰਨਵਾਦ।